Hello guys, welcome to my new vlog. ਤੇ ਹਨਾ ਅੱਜ ਪ੍ਰਬਲ ਬਣੀ ਸੀ ਟੀਚਰ ਤੇ ਹਨਾ ਉਹਨੇ ਮੈਨੂੰ ਪਾਏ ਸੀ ਦੋ ਸਮ, ਮੇਰਾ ਇੱਕ ਗਲਤ ਸੀ ਤੇ ਇੱਕ ਸਹੀ ਸੀ। ਉਹਦੇ ਬਾਅਦ ਚ ਉਹਨੇ ਮੈਨੂੰ ਲਿਖਾਈ ਡਿਕਟੇਸ਼ਨ ਪੰਜਾਬੀ ਦੀ, ਤੁਸੀਂ ਦੇਖ ਸਕਦੇ ਹੋ। ਤੇ ਵਿੱਚ ਵਿੱਚ ਸਾਡੀ ਲੜਾਈ ਹੋਈ, ਹਲੇ ਉਹ ਡਿਕਟੇਸ਼ਨ ਪਾ ਰਹੀ ਆ। ਬਾਅਦ ਚੋਂ ਉਹਨੇ ਮੈਨੂੰ ਪਾਏ ਸਮ, ਜਿਨ੍ਹਾਂ ਵਿੱਚੋਂ ਉਹਨੇ ਦੋ ਪਾਏ ਸੀ ਤੇ ਇੱਕ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਮੇਰਾ ਸਹੀ ਸੀ ਤੇ ਇੱਕ ਗਲਤ। ਫਿਰ ਮੈਂ ਮੰਮੀ ਨੂੰ ਕਿਹਾ ਵੀ ਮੇਰਾ ਸਹੀ ਆ, ਤੁਹਾਨੂੰ ਨਹੀਂ ਪਤਾ। ਫਿਰ ਹੈ ਨਾ ਮੈਂ ਦੇਖਦਾ ਸੀ ਵੀ ਇਹ ਕਿਵੇਂ ਸਮ ਪਾਉਂਦੀ ਆ। ਹੈ ਨਾ ਤੁਸੀਂ ਦੇਖ ਹੀ ਸਕਦੇ ਹੋ, ਤੁਸੀਂ ਦੇਖ ਸਕਦੇ ਵੀ ਇਹ ਕਿਵੇਂ ਸਮ ਪਾ ਰਹੀ ਆ, ਤੁਹਾਡੇ ਸਾਹਮਣੇ ਹੀ ਆ। ਤੇ ਪੰਜਾਬੀ 'ਚ ਹੈ ਨਾ ਮੇਰੇ ਦੋ ਗਲਤ ਸੀਗੇ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਮੇਰਾ ਅਲਮਾਰੀ ਗਲਤ ਸੀਗਾ, ਫਿਰ ਦੂਜਾ ਪੰਜਾਬੀ, ਤੁਸੀਂ ਦੇਖ ਸਕਦੇ ਹੋ। ਤੇ ਮਿਲਦੇ ਤੁਹਾਨੂੰ ਅਗਲੇ ਬਲੌਗ 'ਚ। ਫਿਰ ਅਸੀਂ ਖੇਡਿਆ ਚਿੜੀ ਬੱਲਾ। Bye bye.